ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ, ਵਧੀਆ ਤਾਜ਼ੀਆਂ ਸੂਈਆਂ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਤੇ ਇੱਕ ਝੋਟੀ ਆਂਦੀ ਆ ਬੈਸਟ ਤੇ ਵੱਡੇ ਰਿਕਾਰਡ ਵਾਲੀ ਝੋਟੀ ਆਈ ਆ, ਤੇ ਬਾਈ ਨਾਲ ਕਰਦੇ ਆ ਸਾਰੀ ਗੱਲਬਾਤ। ਤਿੰਨ ਵਹਿੜਾਂ ਆ ਤੇ ਬਾਈ ਨਾਲ ਸਾਰੀ ਡਿਟੇਲ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਵਧੀਆ ਹਾਂ, ਵਧੀਆ, ਠੀਕ ਠਾਕ ਵੀਰ ਜੀ।
ਹੋਰ ਸੁਣਾਓ ਜੀ? ਹੋਰ ਜੀ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਹੀ ਵੀਰ ਜੀ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਕਰੀਬਨ 9-10 ਆ।
ਹਾਂਜੀ ਹਾਂਜੀ।
ਸਾਰੇ ਨਗ।
ਠੀਕ ਜੀ।
ਮਈਆਂ ਸੂਈਆਂ ਵੀ ਆ ਤੇ ਚੰਗੀਆਂ ਵਹਿੜਾਂ ਵੀ ਹੈਗੀਆਂ, ਤੋਕੜਾਂ ਗੱਭਣਾਂ ਵੀ।
ਠੀਕ ਜੀ।
ਹਰ ਤਰ੍ਹਾਂ ਦਾ ਮਾਲ ਹੈਗਾ ਤੇ ਚੰਗੀ ਅੰਸਰ ਕੱਟੀ ਵੱਡੀ 5-6 ਲੱਖ ਵਾਲੀ ਮਹੀਂ ਦੀ ਝੋਟੀ।
ਹਾਂਜੀ। ਠੀਕ, ਵੱਡੀ ਝੋਟੀ ਦੀ ਰਿਕਾਰਡ ਵਾਲੀ ਆਈ ਹੈ।
ਚੰਗੀ ਮਹਿੰ ਦੀ ਰਿਕਾਰਡ ਵਾਲੀ ਝੋਟੀ ਇੱਕ ਅੰਸਰ ਕੱਟੀ, ਨਿੱਕੀ ਨਿੱਕੀ ਸਿੰਗੀ, ਐ ਯਾਦਗਿਰੀ ਨਿਸ਼ਾਨਾ ਹੀ ਆ ਵੇ।
ਠੀਕ ਹੈ। ਤੇ ਦੰਦਾਂ ਕੀ ਹੈ ਜੀ?
ਖੀਰੀ ਹੈ।
ਖੀਰੀ ਜੀ। ਠੀਕ ਜੀ।
ਹਾਂਜੀ, ਤੇ ਬਾਕੀ ਮਈਆਂ ਵੀ ਸੂਈਆਂ ਸਵਾਈਆਂ ਝੋਟੀਆਂ ਵਿੱਚ ਗੱਭਣਾਂ ਵੀ, ਬੱਚਾ ਮਰੀ, ਹਰ ਤਰ੍ਹਾਂ ਦਾ ਮਾਲ ਹੈਗਾ, ਐਂਡ ਤੱਕ ਵੀਡੀਓ ਵੇਖੋ।
ਹਾਂਜੀ। ਠੀਕ ਜੀ। ਸਾਰੇ ਪਸ਼ੂ ਹੈਗੇ।
ਹਾਂਜੀ, ਜਾਨਵਰ ਸਾਰੇ ਟੌਪ ਦੇ ਆ ਤੇ ਕੱਲੀ ਕੱਲੀ ਮਹਿੰ ਬਾਰੇ ਦੱਸਦੇ ਆ।
ਠੀਕ ਹੈ ਬਾਈ। ਠੀਕ ਜੀ।
ਆ ਇੱਕ ਨੰਬਰ ਝੋਟੀ ਵੀਰ ਜੀ ਵੇਖ ਗਈ ਆ।
ਓਕੇ ਬਾਈ ਜੀ। ਠੀਕ, ਇਹ ਵੇਖੀ ਜੀ।
ਹਾਂਜੀ, ਵੇਖ ਗਈ, ਹੋ ਗਈ।
ਵੇਖ ਲਓ, ਝੋਟੀ ਬਹੁਤ ਸਾਫ਼ ਸੀ, ਪਰ ਇਹ ਝੋਟੀ ਵੇਚ ਚੁੱਕੀ ਹੈ।
ਹਾਂਜੀ, ਝੋਟੀ ਹੋ ਗਈ ਹੈ।
ਠੀਕ ਹੈ ਬਾਈ, ਓਕੇ ਜੀ।
ਹਾਂਜੀ, ਕਪੂਰਥਲੇ ਚੱਲੀ ਵੀਰੇ।
ਠੀਕ ਠੀਕ।
ਹਾਂ, ਹਾਂ, ਝੋਟੀ ਵੀਰ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਹੈ ਝੋਟੀ।
15 ਤੋਂ 20 ਦਿਨ ਦੇ ਵਿੱਚ ਸੂਆ ਆਊਗਾ ਤੇ ਹੁਣ ਝੋਟੀ ਕੋ ਤਿਆਰ ਦੁੱਧ 12 ਕਿਲੋ ਚਵਾਵਾਂ ਆਊ ਤੇ ਜਗਾੜ ਵੇਖ ਲਓ ਝੋਟੀ ਨੂੰ ਕੀ ਲੱਗ।
ਹਾਂਜੀ। 12 ਕਿਲੋ ਦੁੱਧ ਤਿਆਰ ਆ ਤੇ ਚੱਡੇ ਦੀ ਕੁਆਲਿਟੀ, ਥਣ ਦੀ ਕੁਆਲਿਟੀ ਤੇ ਜੈਡ ਬਲੈਕ ਝੋਟੀ ਆ।
ਮੈਂ ਨਾ ਵੀ ਵੀਰ ਇੱਕ ਰੰਗ ਕਾਲੀ ਤੇ
ਤੇ ਚਵਾਈ ਪੋਲੀ ਜੇ?
ਆ ਪੋਲੀ ਐ ਰੂਮ ਵਰਗੀ ਵੀਰ ਜੀ।
ਹੱਥ ਨਾ ਰੱਖਣ ਦਊਗੀ ਕਿ ਵੀਰ ਇੰਨੀ ਰੂੰ ਵਰਗੀ ਪੋਲੀ।
ਠੀਕ ਜੀ। ਓਕੇ ਜੀ।
ਪਰ ਵੀਰ ਝੋਟੀ ਕੋ ਚਵਾਵਾਂ ਦੁੱਧ 12 ਕਿਲੋ, ਜਗਾੜ 20 ਕਿਲੋ ਵਾਲਾ ਲੱਗਾ, ਪਰ ਜਿਹੜਾ ਚਵਾਵਾਂ ਦੁੱਧ 12 ਕਿਲੋ।
12 ਕਿਲੋ। ਲਾ ਰਿਓ ਜੀ।
ਥਣ ਵੇਖੋ ਕੀ ਚੀਜ਼ ਲੱਗਾ ਫਿਰ, ਕਿੰਨੀ
ਵੇਖੋ ਜੀ।
ਇੱਕ ਰੰਗ ਕਾਲੀ ਝੋਟੀ, ਰੰਗ ਕਾਲੀ ਤੇ ਠੰਡੀ ਸੀਲ ਆ, ਸੁਥਰੀ ਸਾਰੀ, ਪੂਰੀ ਟੌਪ ਕੁਆਲਿਟੀ ਵਾਲੀ ਆ, ਠੰਡੀ ਸੀਲ ਝੋਟੀ,
ਕਿੰਨੀ ਵਿੱਥ ਤੇ।
ਠੀਕ ਜੀ।
ਸਾਫ ਸੁਥਰੀ ਵੀਰ ਜੀ।
ਪੂਰੀ ਕੁਆਲਿਟੀ ਵਾਲੀ ਝੋਟੀ, ਜਿਹਨੂੰ ਕਹਿੰਦੇ ਆ ਬੈਸਟ ਝੋਟੀ ਆ। ਤੇ ਆਲਾ ਦੁਆਲਾ ਵੇਖੋ ਝੋਟੀ ਦਾ, ਜਿਹਨੂੰ ਕਹਿੰਦੇ ਆ ਨਗੀਨਾ।
ਇਹਨੂੰ ਕਹਿੰਦੇ
ਤੋਰੋ ਜੀ।
ਸਾਰੀ ਵੀਰ ਚੈਂਪੀਅਨ ਝੋਟੀ ਸਾਫ।
ਕੱਟਾ ਮਗਰ ਇਹਦੇ।
ਇਹ ਮਗਰ ਬੱਚਾ ਕੀ ਏ?
ਕੱਟਾ ਇਹ ਵੀਰ ਜੀ।
ਕੱਟਾ ਆ ਗਿਆ।
ਚਮੜੀ ਬਹੁਤ ਐ ਪਤਲੀ ਏ।
ਠੀਕ ਜੀ।
ਬੱਚਾ ਆ ਜੇ ਵੀਰ ਜੀ,
ਠੀਕ ਜੀ।
ਕਟਾ ਜੇ ਮਗਰ।
ਠੀਕ। ਦੱਸੋ ਭਾਈ ਕੀ ਮੁੱਲ ਇਹਦਾ?
ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ, ਜਿੰਨੇ ਦੀ ਲੈਣ ਦੇਣੀ ਮੁੱਲ ਭਾਵੇਂ 1.5 ਲੱਖ, ਹਾਂ ਨਾ 95 ਦੀ, 95,000 ਦੀ ਐਂਡ ਝੋਟੀ ਦੇ
ਹਾਂਜੀ। ਹਾਂਜੀ। 95 ਦੀ?
94 ਦੀ ਜਾਂ ਦੋ।
ਚਲੋ ਠੀਕ ਜੀ।
94,000 ਦੀ।
94,000 ਦੀ ਐਂਡ।
94,000 ਦੀ ਬਾਈ ਕਹਿੰਦਾ ਹਾਂ ਨਾ ਝੋਟੀ ਦੇਣੀ ਆ ਤੇ ਵਧੀਆ ਤੇ ਜੈਡ ਬਲੈਕ।
ਚਵਾਵਾਂ ਦੁੱਧ 12 ਕਿਲੋ, ਚੰਗੀ ਝੋਟੀ ਸਾਫ ਸੁਥਰੀ ਵੱਡੀ।
ਠੀਕ, ਓਕੇ ਜੀ।
ਆਹ ਝੋਟੀ ਵੀਰ ਸੂਣ ਵਾਲੀ ਆ, ਦਿਨ ਲੈ ਜੂ ਅਜੇ 8, ਪਰ ਚੰਗੀ ਝੋਟੀ ਥੱਬਾ ਲਾਊਗੀ ਕਿ ਥੱਲੇ ਜਿਸ ਤਰ੍ਹਾਂ ਦੀ ਥਣ ਭਾਂਡਾ ਬਹੁਤ ਸੋਹਣਾ ਲੱਗਾ, ਦਿਨ 8 ਖੜਦੀ ਸੂਣ ਚ।
ਠੀਕ ਹੈ, ਨੀਲੀ ਦੀ। ਹਾਂਜੀ। ਠੀਕ ਹੈ। ਹਾਂਜੀ।
ਆ ਜਵਾਬ ਗੁਣਾ ਦੀ ਇੱਕ ਨੰਬਰ।
ਤੇ ਦੇਣਾ ਲੈ ਖੜੋ 4-5
ਅਜੇ ਵੀਰ ਸ਼ਹਿਦ ਆਉਂਦੇ 8 ਦਿਨ ਖੜਨੇ ਝੋਟੀ ਨੇ,
7-8 ਦਿਨ ਲੈ ਜਾਣੇ ਵੀਰ ਜੀ ਇਹਨੇ।
ਹਫ਼ਤਾ ਕੁ ਲੈ ਜਾਣਾ ਨਾ।
ਪਰ ਝੋਟੀ ਮੈਂ ਤਾਂ ਪਲ ਜੋੜ ਝੋਟੀ ਦਾ ਵੇਖ ਲਓ ਕਿੱਡਾ
ਵੇਖੋ ਜੀ, ਪੂਰੀ ਜਿਹਨੂੰ ਕਹਿੰਦੇ ਆ ਗੁੰਦੀ ਤੇ ਰਾਜੀ ਆ ਤੇ ਚੱਡਾ ਪੂਰਾ ਫੁੱਟੂਗੀ ਜੀ।
ਪੂਰੀ ਝੋਟੀ ਵੀਰ, ਦੁੱਧ ਵਾਲੀ ਝੋਟੀ ਸਾਫ ਸੁਥਰੀ, ਦੂਜਾ ਸੂਆ ਸੂਣੀ ਆ ਤੇ ਚੰਗੀ ਸਾਫ ਆ।
ਠੀਕ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਲੈ ਵੀਰ
ਲੈ ਆਓ ਜੀ।
ਆ ਠੰਡੀ ਧੀਰੀ ਹੈ ਵੀਰ, ਪੂਰੀ ਚੰਗੀ ਝੋਟੀ, ਸਾਬੀ ਕੱਟ ਬਹੁਤ
ਜਿੱਦਾਂ ਮਰਜੀ,
ਹਾਂਜੀ।
ਜ਼ਿਆਦਾ ਸੁਥਰੀ,
ਕੋਈ ਗੱਲ ਨਹੀਂ, ਮਸਾਲਾ ਦੋ, ਲੂਣ ਦੋ, ਗੱਲ ਨਹੀਂ।
ਠੀਕ, ਓਕੇ ਜੀ। ਪੂਰੀ ਸਾਫ ਆ
ਵੱਡੀ ਬਾਡੀ ਬੁੱਡੀ ਵੀਰ ਸਾਫ ਸੁਥਰੀ ਸਾਰੀ। ਦਿਨ 8 ਲੈ ਜੂਗੀ ਸੂਣ ਚ।
ਤੇ ਪੂਰੀ ਵਧੀਆ ਬਣ ਜਾਣੀ। ਹਾਂ,
ਬਣੇਗੀ ਬਣੀਗੇ।
ਥਣ ਭਾਂਡੇ ਦੀ ਵੀਰ ਪੂਰੀ ਗਰੰਟੀ ਹੋਊਗੀ।
ਠੀਕ ਹੈ। ਦੱਸੋ ਜੀ।
ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰੀਏ, ਸਮੇਂ ਦੇ ਹਿਸਾਬ ਨਾਲ ਝੋਟੀ ਵਿਕਦੀ ਆ 1.25 ਲੱਖ ਦੀ, ਪਰ ਉਹ ਮੁੱਲ ਨਹੀਂ ਕਰਨੇ ਕੋਈ ਵੀ।
ਹਾਂਜੀ।
ਹਾਂ ਤੇ ਨਾ ਮੁੱਲ ਇੱਕ 15 10 ਦੀ ਦੇ ਦਾਂਗੇ,
ਇੱਕ ਪੰਜ ਦੀ ਜਾਣ, ਇੱਕ
ਐਂਡ ਇੱਕ 5, ਇੱਕ
1.5 ਦੀ।
ਪੰਜ ਦੀ ਜਾਣ ਦੋ
5 ਦੀ।
ਲਓ ਜੀ, 1.5 ਦੀ ਬਾਈ ਕਹਿੰਦਾ ਹਾਂ ਨਾ ਝੋਟੀ ਦੇ ਦਾਂਗੇ ਤੇ ਜੇ ਪੂਰੀ ਖੁੱਲਣੀ ਆ, ਬਣਨੀ ਆ ਜੀ।
ਪਰ ਐ ਜਿਹੜਾ ਵੀਰ ਭਰਾ ਝੋਟੀ ਲੈ ਜਾਊ, ਭਾਰ ਦੀ ਥਣਾਂ ਦੀ ਫੁੱਲ ਗਰੰਟੀ ਹੋਊਗੀ, ਸਾਫ ਸੁਥਰੀ ਸਾਰੀ।
ਠੀਕ ਹੈ। ਤੇ ਲਓ ਠੀਕ, ਓਕੇ ਜੀ।
ਵੀਰ ਭਰਾ ਉੱਤੇ ਆ ਕੇ ਸਾਡੇ ਮਾਲ ਵੀਰ ਅਸੀਂ ਕਹਿੰਦੇ ਆ ਜਿਹੜਾ ਭਾਅ ਨਾ ਜਾਇਜ਼ ਆ ਨਾ, ਉੱਤੇ ਆ ਕੇ ਜਾਨਵਰ ਵੇਖ ਕੇ ਲਵੇ, ਜਾਂ ਮਹੀਂ ਪਛਾਣ ਹੁੰਦਾ ਵੇ ਤੇ ਫਿਰ
ਹਾਂਜੀ। ਓਕੇ ਬਾਈ, ਓਕੇ, ਠੀਕ ਹੈ।
ਜੀ। ਬੱਚਾ ਮਰ ਗਿਆ
ਬੱਚਾ ਮਰ ਗਿਆ ਮਹੀਂ ਦਾ ਵੀਰ।
ਬੱਚਾ ਮਰੀ ਜੀ। ਹਾਂਜੀ।
ਦੁੱਧ ਹੈਗਾ 8 ਕਿਲੋ, ਕੋਈ 7 ਕਰਕੇ ਲੈ ਲੇ।
7 ਕਰਕੇ ਲੈ ਲਿਆ।
ਜਵਾਬ ਮਾਰੀ ਵਧੀਆ, ਭਾਅ
ਤੇ ਠੰਡੀ ਬੜੀ ਫਿਰ, ਐਦਾਂ ਹੀ ਥੱਪ ਮਾਰ ਕੇ ਥੱਲੇ
ਲਓ ਜੀ।
ਨਾ ਮਹੀਂ ਦਵਾਂਗੇ।
ਬਹਿ ਜਾਓ।
ਮੈਂ ਦੀ ਮਹੀਂ ਦੀ ਗਰੰਟੀ ਹੋਊਗੀ, ਲੱਤ ਨਾ ਪੁੱਟੂਗੀ, ਭਾਵੇਂ ਪਾਈਆ ਖਲੋ ਕੇ ਦਊਗੀ, ਇਸ ਤਰ੍ਹਾਂ ਦੀ ਮਹੀਂ ਦੀ।
ਹਾਂਜੀ। ਠੰਡੀ ਆ, ਜਿਹਨੂੰ ਕਹਿੰਦੇ ਵੀ
ਹਾਂ, ਇੰਨੀ
ਇੰਨੀ ਠੰਡੀ
ਬਰਫੀ ਆ।
ਐਦਾਂ ਹੀ ਥੱਲੇ ਬਹਿ ਜਾਓ,
ਠੀਕ ਹੈ ਜੀ।
ਲੇਵਾ ਲੂਆ ਸੱਜਣਾ ਕ ਲਈ ਫਿਰਦੀ।
ਢਿੱਲੇ ਗਏ
ਦੁੱਧੋਂ ਵੀਰੇ ਵਾਲਸਾ ਦੀ ਮਹੀਂ ਸੇਵਾ ਪੂਰੀ ਹੋਵੇ ਤੇ ਜਿਹੜੀ ਗੱਲ।
ਸੇਵਾ ਪੂਰੀ ਹੋਏ। ਓਕੇ ਜੀ।
ਲੈ ਵੀ ਲੈ
ਲੈ ਆਓ ਜੀ।
ਮੁੱਲ ਚੰਗੀ ਮਹੀਂ ਵੀਰ, ਥਣ ਭਾਂਡੇ ਦੀ ਬੜੀ ਸਾਫ ਆ ਤੇ ਦੁੱਧ ਵਾਲੀ ਮਹੀਂ
ਹਾਂਜੀ। ਓਕੇ ਜੀ।
ਹਾਂ, ਬਿਲਕੁਲ ਜਾਇਜ਼।
ਇਹਦਾ
ਹਾਂਜੀ,
ਆ, ਜਾਇਜ਼ ਬਿਲਕੁਲ।
ਠੀਕ ਹੈ।
ਮੁੱਲ ਮਹੀਂ ਦਾ ਵੀਰ ਭਾਵੇਂ ਕਰ ਲਈਏ 55, 50 ਜਾਂ 2 ਛੱਡ ਦਾਂਗੇ 48,000 ਨੂੰ।
ਹਾਂਜੀ।
45,000 ਦੀ ਵੀਰ ਜੀ।
ਐਂਡ
ਲਓ 45 ਦੀ।
ਹਾਂ ਨਾ 45 ਦੀ
ਲਓ ਜੀ, ਹਾਂ ਨਾ ਬਾਈਕ ਦਾ 45,000 ਦੀ।
7 ਕਿਲੋ ਚਵਾਵਾਂ ਦੁੱਧ ਹੋਊਗਾ। ਮਹੀਂ ਜਿਹੜੇ ਬੰਦਿਆਂ ਕੋਲ ਲਈ ਆ, ਕੋਈ ਉਹ ਗੱਲ ਨਹੀਂ, ਬਿਲਕੁਲ ਜਾਇਜ਼ ਵੀਰ ਭਾਣਾ ਬੱਚਾ ਮਰੀ ਮਹੀਂ
ਵੇਖੋ ਜੀ, ਇਹਦੇ 3-4 ਮਹੀਨੇ ਚੋ ਗਈ, ਫਿਰ 45 ਦੀ ਆ।
ਫੇਰ ਵੀਰ ਜੀ ਮਾਣਾ ਵਾਧੇ ਬੰਦੀ ਆ।
ਫੇਰ ਵੀ ਵਾਦੇ ਵਾਦੀ ਮਹੀਂ ਵੀਰ,
ਦਾਣਾ ਵੀ ਵਰਕਾਂ ਪੂਰੀ ਤੇਜ਼ੀ ਆ ਮੱਝਾਂ ਦੀ ਤੇ ਰੇਟ ਪਰ ਬਿਲਕੁਲ ਜਾਇਜ਼ ਜੀ।
ਨਸਲੀ ਮਹੀਂ ਵੀਰ, ਭਾਣ ਜਾਇਜ਼ ਵਾ। ਗਾੜੀ ਵੀਰ ਆ ਗਿਆ ਹੀਰਾ,
ਵੀਰ ਜੀ, ਜੀਨ ਚੋਂ ਨਹੀਂ ਲੈਂਦੀ 5.5 ਲੱਖ ਦੀ।
ਲਓ ਜੀ।
ਜਿਹੜਾ ਕੋਈ ਵੀਰ ਭਰਾ ਕੱਟੀ ਲਵੇ, ਚਾਚਾ ਮੇਰਾ ਸੀਆਈਡੀ ਇੰਸਪੈਕਟਰ ਆ, ਉਹ ਕੋਲ ਮੈਂ ਵੱਜੀ ਆ 5.5 ਲੱਖ ਦੀ ਆਪ ਮਹੀਂ ਸਾਨੂੰ ਲੈ ਕੇ ਆਂਦੀ ਆ ਆਪ ਜਾ ਕੇ, ਉਹਦੀ ਮਰ ਕੱਟੀ ਖੀਰੀ ਆ
ਹਾਂਜੀ, ਠੀਕ ਹੈ ਜੀ। ਉਹਦੀ
ਖੀਰੀ ਆ, ਪਰ ਉਹ ਸਿੰਗੀ ਕੀ ਚੀਜ਼ ਲੱਗੀ ਆ।
ਬਾਹਰ ਲਿਆਓ ਜੀ, ਪਹਿਲਾਂ ਇਹਨੂੰ ਬਾਹਰ ਕੱਢੋ, ਫੇਰ ਚੈੱਕ ਕਰਦੇ ਆ।
ਜੱਟ ਪੂਰੀ
ਪੂਰੀ।
ਤੇ
ਐਂਡ ਮੈਂ ਨਾ ਚੀਜ਼ ਜਿਹਨੂੰ ਕਹਿੰਦੇ ਸਰਾਣਾ, ਉਹ ਹੈ ਕੁਆਲਿਟੀ।
ਸ਼ਕੀਨ ਕੱਟੀ।
ਇਹ ਆਪ ਲੋਕ ਦੱਸਣਗੇ ਵੀਰ ਭਰਾ ਵੀ ਕੀ ਚੀਜ਼ ਆ।
ਆਪ ਵੀਰ ਪਛਾਣ ਕਰਨਗੇ ਵੀ ਕੀ ਚੀਜ਼ ਕੱਟੀ ਆ ਸਿੰਗੀ ਕੀ।
ਅਜੇ ਖੀਰੀ ਦਾ ਏਡਾ ਵਾਲਾ ਕੱਦ ਆ ਤੇ ਕਿੱਡੀ ਜਵਾਨ ਝੋਟੀ ਬਣਨੀ ਆ, ਪੂਰੀ ਮੱਝਾਂ ਜਿੱਡੀ ਆ।
ਮੱਝਾਂ ਜਿੱਡੀ ਆ ਕੇ ਬੇਲ ਬੂਲ ਬੜੀ ਆ।
ਪਿਓਰ ਖੀਰੀ ਵੀਰ, ਦੰਦੀ ਪੁੱਟ ਕੇ ਕੁੱਥੜੇ।
ਠੀਕ ਜੀ।
ਚੰਗਾ ਸੋਹਣਾ ਜਾਨਵਰ ਹੈ ਵੀਰ, ਜਿਹਨੂੰ ਕਹਿੰਦੇ ਸਾਰਾ ਹੀ ਟੌਪ, ਸਾਰੀ ਸਿਰੇ ਦੀ ਟੌਪ ਕੁਆਲਿਟੀ ਵਾਲੀ, ਠੰਡੀ ਧੀਰੀ ਤੇ ਸਾਫ ਸੁਥਰੀ।
ਇਹ ਤੋਹਫਾ ਹੀ ਲਿਆ ਆ। ਧਿਆਨ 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 ਨਾਲ। ਠੀਕ ਜੀ।
ਰਕਮ ਦੀ ਫੇਰ ਗਾਂ ਤਿਆਰ ਹੋਏਗੀ ਜੋ ਸਿੰਗੀ ਲੱਗੀ ਇਹਨੂੰ।
ਬਾਕੀ ਵੀਰ ਜਿਹੜਾ ਕੋਈ ਵੀਰ ਭਰਾ ਚਾਹਵਾਨ ਹੋਵੇ, ਇਹ ਇਸ ਤਰ੍ਹਾਂ ਦੀ ਚੀਜ਼ ਆ ਵੀ ਕੱਲੀ ਵੀ ਜਿੱਦਾਂ ਕਹਿੰਦੇ ਨਾ ਕੱਲਾ ਡੰਗਰ ਆ ਕੇ ਡਿੰਗੂਗੀ, ਕੋਈ ਡਿੰਗਣ ਦਾ ਪਤਾ ਹੀ ਨਹੀਂ, ਇੰਨੀ ਜ਼ਿਆਦਾ ਠੰਡੀ ਧੀਰੀ ਤੇ
ਖਿਲਾਰ ਵੀ ਭੋਲਾ, ਖਿਲਾਰ ਲਓ, ਖਿਲਾਰ ਲਓ। ਠੀਕ ਜੀ।
ਨਸਲੀ ਡੰਗਰ ਦਾ ਤੇ ਇਹੋ ਫਾਇਦਾ ਹੁੰਦਾ।
ਸਾਫ ਸੁਥਰੀ
ਖਿਲਾਰੋ ਜੀ।
ਕੋਈ ਗੱਲ ਹੀ ਨਹੀਂ।
ਪਿਓਰ ਵੀਰ, ਦੰਦ ਪੁੱਟ ਕੇ ਵੇਖ ਕੇ ਫੇਰ
ਲਓ ਜੀ, ਵੇਖੋ ਜੀ।
ਸਭ ਵੀਰ ਜੀ ਦੋਂਦੀ ਸੂ ਪੈਣਾ ਇਹਨੇ ਦੋਂਦੀ।
ਖੜੇ।
ਠੀਕ ਹੈ। ਸਿੰਗੀ
ਖੀਰੀ ਆ ਜੇ।
ਇਹ ਖੀਰੀ ਆ, ਸਿੰਗੀ ਵੇਖੋ,
ਸਿੰਗੀ ਵਿਖਾਓ ਪਹਿਲਾਂ ਵੀ ਜਿਹਨੂੰ ਕਹਿੰਦੇ ਜ਼ੀਰੋ ਉਹ ਅੱਜ।
ਉਂਗਲ ਵੀ ਨਹੀਂ ਲੰਘਦੀ ਇਹ ਚ।
ਠੀਕ ਆ ਬਈ।
ਬੂਥੀ ਵੇਖੋ ਫਿਰ ਕਿੱਡੀ ਪਤਲੀ ਆ।
ਬੜੇ ਵੀਰ ਭਰਾ ਵੀਰ ਚੰਗਾ ਜਾਨਵਰ ਮੰਗਦੇ, ਜਿਹੜੀ ਗੱਲ ਆ।
ਜਿੱਦਾਂ ਨੁੱਕਰੀ ਘੋੜੀ ਦੀ ਬੂਥੀ ਨਹੀਂ ਪਤਲੀ ਹੁੰਦੀ, ਉਹ ਹਿਸਾਬ ਆ ਬੂਥੀ ਪਤਲੀ।
ਹਾਂਜੀ, ਵੇਖੋ ਕਿੱਡੀ ਸ਼ਾਨਦਾਰ ਝੋਟੀ ਆ ਤੇ ਪੂਰੀ ਬਣੂਗੀ ਸਮੇਂ ਨਾਲ।
ਮੈਂ ਨਾ ਵੀਰ ਮਾਂ ਦਾ ਕੱਦ ਪੂਰਾ ਵੱਡਾ, ਜਿਹਨੂੰ ਕਹਿੰਦੇ ਜਿਹਦਾ ਇਹ ਬੱਚੀ ਪਲੀ ਪਲੀ ਆ ਨਾ, ਚੰਗਾ ਜਾਨਵਰ ਟੌਪ ਦਾ ਆ ਕੇ।
ਹਾਂਜੀ, ਠੀਕ ਜੀ।
3 3.5 ਕਿਲੋ ਮੈਂ ਦੀ ਗਾੜ ਹੈ ਜਿਹੜੀ ਚੁੰਗਦੀ ਰਹੀ।
ਪਰ ਭਾ ਜਾਇਜ਼ ਇਹਦਾ
ਤੇ ਗਾਂ ਬਣੂਗੀ ਫਿਰ ਲੱਖਾਂ ਦੇ ਵਿੱਚ ਹੀ ਇਹ।
ਮੈਂ ਨਾ ਵੀ ਵੀਰ ਇਹ ਤੇ ਜਿਹੜਾ ਕੋਈ ਵੀਰ ਭਰਾ ਲਵੇ।
ਵੀਰੇ। ਮੇਲੇ ਖਡਾਉਣ ਵਾਲੀ, ਮੇਲੇ ਇਹ ਪੀਡੀਐਫ ਦੇ ਮੇਲੇ 'ਚ ਖਡਾਉਣ ਵਾਲੀ ਕੱਟੀ ਆ।
ਝੋਟੀ ਵਿਖਾਓ ਅਸਲ ਥਾਂ ਤੁਹਾਨੂੰ ਖਾ ਦਈਏ। ਦੇਖੋ ਇਦਾਂ ਨਹੀਂ ਆ, ਬਹੁਤ ਸੋਹਣੀ ਝੋਟੀ ਆ, ਜਿਹਨੂੰ ਅੱਬਲ ਬੈਸਟ ਹੀਰਾ ਕਿਹਾ ਜਾਂਦਾ ਨਾ, ਉਹ ਝੋਟੀ ਬਾਈਆਂ ਨੇ ਕੱਢ ਕੇ ਆਂਦੀ ਆ। ਸਹੀ ਗੱਲ ਆ, ਕੋਈ ਚੰਗੀ ਚੀਜ਼ ਸਾਂਭੂਗਾ ਗਾਂ ਰਵੇ ਦੀ ਬਣੂਗੀ ਕੁਆਲਿਟੀ ਵਾਲੀ, ਹਨਾ?
ਹਾਂਜੀ ਹਾਂਜੀ
ਜਿਹੜੇ ਵੀਰ ਨੇ ਘਰ ਰਵਾ ਤਿਆਰ ਕਰਨਾ।
ਬਿਲਕੁਲ ਸਹੀ ਗੱਲ ਆ।
ਇੱਥੇ ਵੀਰ ਸਿੰਗੀ ਇਹ ਕੁਦਰਤੀ ਮਾਰ ਦੇ ਰੰਗ ਆ, ਉੱਥੇ ਵੀ ਗੋਲ ਹੋਈ ਆ।
ਠੀਕ ਜੀ।
ਇੱਕ ਬੱਚਾ ਵੀਰ ਇਦਾਂ ਚੰਗਾ ਪਾਲਣਾ,
ਤੇ ਲੰਬਾਈ ਬੜੀ ਝੋਟੀ ਦੀ, ਬੇਲ ਬੁਲ ਬਹੁਤ ਜ਼ਿਆਦੀ ਆ।
ਇਹੋ ਜਿਹਾ ਜਾਨਵਰ ਵੀਰ ਜਿਹੜਾ ਖੁਰਾਕ ਦੇ ਸਿਰ ਤੇ ਪਾਲਣਾ ਨਾ,
ਕੋਈ ਮੁੱਲ ਨਹੀਂ ਵੀ ਜਿੰਨਾ ਵੰਡ ਛੰਡ ਫੀਡ ਖਾ ਕੇ ਤਿਆਰ ਹੋਈ ਹੈ ਨਾ,
ਹਾਂਜੀ,
ਇਹਦੇ ਜਿੰਨੇ ਜਿੰਨੇ ਪੈਸੇ ਕੋਈ ਵੀਰ ਭਰਾ ਮੰਗ ਲਏ ਉਹਨੇ ਥੋੜੇ ਆ।
ਕਹੀਏ ਨਾ ਉਹ ਨਹੀਂ ਥੋੜੇ ਆ।
ਉਹਨੇ ਪੈਸੇ ਥੋੜੇ ਇਹਦੇ, ਪਰ ਤੋਹਫਾ ਆ ਵੀ ਗਾਂ ਝੋਟੀ ਜੋ ਤਿਆਰ ਹੋਣੀ, ਵੱਡੀ ਸੂਣੀ ਆ, ਉਹਦਾ ਕਮਾਲਾਂ ਕਰੂਗੀ।
ਵੀਰ ਜੀ ਉਹ ਤੇ ਕਰਨੀਆਂ ਕਰਨੀਆਂ ਜਦੋਂ ਇੰਨੀ ਸੇਵਾ ਕੀਤੀ ਹੋਣੀ ਆ।
ਬਿਲਕੁਲ ਸਹੀ ਗੱਲ ਆ।
ਇਹ ਨਾ ਕਮੇਟੀ ਆ 2-3 ਲੱਖ ਵਾਲੀ ਤੇ।
ਸਾਰੀ ਜੋ
ਕਮੇਟੀ ਪਾਲੇਗਾ ਜਿਹੜਾ ਵੀਰ ਲੈ ਕੇ ਹਿਸਾਬ ਨਾਲ।
ਇਹਦਾ ਵੀਰ ਸ਼ੌਂਕ ਦਾ ਕੋਈ ਮੁੱਲ ਨਹੀਂ ਵੀਰੇ, ਸ਼ੌਂਕ ਵਾਲੇ ਨੇ ਲੈਣੀ ਹੈ ਜਿਹੜੀ ਗੱਲ ਹੈ।
ਇਹ ਜਦੋਂ ਨੇ ਵਾਧੇ ਬੰਦੀ ਆ ਕਿ।
ਸ਼ੌਂਕ ਨਾਲ ਲੈਣੀ ਆ, ਦੂਜੇ ਨੇ ਤੇ ਦੂਜੇ ਭਾਅ ਸਮਝਣੀ ਆ ਤੇ
ਹਾਂ, ਆਮ ਬੰਦੇ ਵਾਸਤੇ ਕੱਟੀ ਆ, ਜਿਹੜਾ ਸ਼ੌਂਕ ਦਾ ਮੁੱਲ ਆ ਉਹਦੇ ਵਾਸਤੇ ਇੱਕ ਨਗ ਆ।
ਨਾ ਗਿਆ। ਸਹੀ ਗੱਲ, ਵੇਖੋ ਜੀ, ਦੇਖੋ ਮੁੰਦਰੀ,
ਹੈਂ ਵੀਰ ਆ ਜਿਹੜੀ ਗੱਲ ਆ। ਤੇ ਚੰਗਾ ਜਾਨਵਰ ਆ, ਟੌਪ ਸਾਰੀ ਸਿਰਾ। ਤੇ ਮੁੱਲ ਵੀਰ ਹਾਂ ਨਾ ਹੀ, ਕੋਈ ਤੋੜ ਭੰਨ ਵਾਲਾ ਕੰਮ ਨਹੀਂ, ਬਿਲਕੁਲ ਜਾਇਜ਼ ਜਿੰਨੀ ਦੇ ਦੇਣੀ।
ਬੂਥੀ ਬਾਥੀ ਬਹੁਤ ਲੰਮੀ। ਹਾਂਜੀ,
ਮੁੱਲ ਭਾਵੇਂ ਕਰਾਂ ਇਹਦਾ 65 55, ਜੋ ਮਰਜ਼ੀ, 50,000 ਦੀ ਐਂਡ, ਹਾਂ ਨਾ ਹੀ ਹੋਣੀ।
ਓਕੇ ਰਿਪੋਰਟ 50,000 ਦੀ ਹੋਣੀ ਆ, ਨਹੀਂ ਤੇ ਫਿਰ ਆਪਣੀਆਂ ਘਰ ਦੀਆਂ ਕੱਟੀਆਂ ਲੱਗੇਗੀ।
ਹਾਂਜੀ, ਫਿਕਸ ਪ੍ਰਾਈਸ ਹੈ ਇਹਦਾ ਕੱਟੀ ਦਾ। ਨਹੀਂ ਤੇ ਲੱਗ ਜੂਗੀ ਜਿਹੜੀ ਗੱਲ।
ਠੀਕ ਹੈ, ਠੀਕ ਹੈ ਨਾ ਜੀ।
ਪਰ ਆਪੇ ਪਲਦੀ ਰਹੇਗੀ, ਮੈਂ ਹੀ ਤਿਆਰ ਕਰਕੇ ਫੇਰ
ਚੰਗਾ ਜਾਨਵਰ ਤੇ ਕੋਈ ਮੁੱਲ ਜ਼ਿਆਦਾ
ਹਾਂ,
ਵੇਚਾਂਗੇ ਝੋਟੀ ਇਹਨੂੰ।
ਨਹੀਂ ਆ, ਜਿਹੜੇ ਜਾਇਜ਼ ਇਹ ਸਾਂਭ ਸੰਭਾਈ ਦਾ ਮੁੱਲ ਆ।
ਵੇਖੋ ਪਹਿਲਾਂ ਆਹ ਮੱਝਾਂ ਸੂਏ ਆ, ਸੂਈਆਂ ਤੇ ਕੱਦ ਕੱਦ ਉਹਨਾਂ ਜਿੱਡਾ
ਵੀਰ ਜੀ, ਬਾਕੀ ਇੱਕ ਗੱਲ ਹੋ ਰਿਹਾ ਕਿ ਆਮ ਕੱਟੀ ਮਿਲ ਜਾਂਦੀ ਭਾਣਾ, ਪਰ ਜੇ ਸ਼ੌਕੀਨ ਕੱਟੀ ਆ ਤੁਹਾਨੂੰ ਪਤਾ ਫਿਰ ਮੁੱਲ ਤੇ ਪੈਂਦੀ ਆ।
ਕਿਹੜੇ ਵੱਡੇ ਰਵੇ ਦੀ ਆ,
ਤੇ ਮੁੱਲ
ਵੱਡੇ ਰਵੇ ਦੀ
ਨਸਲ ਦੀ ਚੀਜ਼ ਆ।
ਜੇ ਵੀਰ ਇਹਦਾ ਖਰਚਾ ਗਿਣੀਏ ਨਾ,
ਵੇਖੋ,
ਹਾਂਜੀ,
ਇਹ 10,000 ਦਾ ਮਹੀਨੇ ਦਾ ਦੁੱਧ ਦਾ ਹਿਸਾਬ ਲਾਈਏ ਤੇ ਵੱਧ ਖਰਚਾ ਖਾ ਗਈ ਆ। ਪਰ ਅਸੀਂ ਇਹ ਕਹਿੰਦੇ ਆ ਵੀ ਉਹ ਚਾਚਾ
ਖਾ ਗਈ ਆ,
ਪਰ ਐਦਾਂ ਦੀ ਕੱਟੀ
ਆਪਣਾ ਕੋਈ ਲੈਣਾ ਦੇਣਾ ਨਹੀਂ ਆ, ਇਹੋ ਉਹ ਆਪਣਾ ਚਾਚਾ ਕਹਿੰਦਾ ਵੀ ਬੰਨ ਕੇ ਝੋਟੀ ਤੇ ਚੱਲ ਸੇਵਾ ਵਾਲੇ ਥਾਂ ਤੇ ਕਦੇ ਘੱਲ
ਸੇਵਾ ਥਾਨ ਘੱਲ ਦੇ ਵੀ ਕੋਈ ਚੀਜ਼ ਪਲੇ ਗਾਂ ਯਾਦ ਕਰੇ ਵੀ ਚੀਜ਼ ਆਈ।
ਹਾਂਜੀ ਘਰ 'ਚ ਰੱਖੀ ਹੋਵੇ, ਕੱਲੀ ਕੱਟੀ ਰੱਖੀ ਹੋਵੇ ਤੇ ਸੋਹਣੀ ਲੱਗੇਗੀ ਵੀਰ ਜੀ, ਅਗਲਾ
ਤੇ ਵੇਖੋ ਮੁੰਦਰੀ ਸਿੰਘ।
ਵੈੜਾ ਬਣਾ ਲਓ ਵੀਰ ਜੀ।
ਠੀਕ ਹੈ ਬਾਈ ਜੀ, ਲਓ ਜੀ ਬੈਠਾ ਵਿਖਾਈਏ।
ਵੀ ਅੱਗੋਂ ਕਿੱਥੋਂ ਕੱਟੀ ਲੈਂਦੀ ਜੇ।
ਦੇਖੋ ਜੀ, ਬਹੁਤ ਸ਼ਾਨਦਾਰ ਝੋਟੀ, ਬੈਸਟ ਝੋਟੀ ਆ। ਚਲੋ ਜੀ,
ਦੇਖੋ ਕੀ ਚੀਜ਼ ਹੈ ਠੰਡੀ, ਫਿਰ ਕੋਈ ਇਹਨੇ ਭੌਂਕਦਾ ਨਹੀਂ ਪਤਾ।
ਸਹੀ ਗੱਲ ਜੀ। ਲਓ ਜੀ, ਵਾਹ ਵੀ ਵਾਹ,
ਆ ਗਾਂ ਆ ਵੀਰ ਸਾਹੀਵਾਲ, ਇਹ ਗਰਮੀਆਂ ਵਾਲਾ ਗਾਂ ਗਾਂ ਜਿਸ ਤਰ੍ਹਾਂ ਦਾ ਚਾਹੀਦਾ ਨਾ ਮਾਲ, ਉਹ
ਸਾਹੀਵਾਲ ਆ ਗਈ।
ਉਹ ਆਉਂਦਿਆ ਸਟੋਕ ਆਉਂਦਿਆ ਸਾਡੇ ਕੋਲ।
ਕੁਆਲਿਟੀ ਦਾ ਆਉਣ ਡਿਆ। ਉਹ
ਉਹ ਸਟੋਕ ਗਰਮੀਆਂ ਵਾਲਾ
ਇਹਨੂੰ ਭਾਵੇਂ ਧੁੱਪੇ ਬੰਨ੍ਹ ਛੱਡੋ, ਗਰਮੀ ਪਰਵਾਹ ਨਹੀਂ ਕਰਦੀ।
ਇਹਨਾਂ ਗਰਮੀ ਥੋੜਾ ਮਨਾਉਣੀ ਹੈ,
ਇਹ ਕਪੜਾ
ਆਹ ਧੁੱਪੇ ਬੱਧੀਆਂ ਵੇਖ ਲਓ।
ਪਰ ਧੁੱਪੇ ਬੰਨ ਕੇ ਵਾਂਢੇ ਚੱਲ ਜਾਓ।
ਧੁੱਪੇ ਖਰਾਬ ਨਹੀਂ ਹੋਣਾ।
ਇਹ ਨੀ ਵੀ ਦੂਜੀ HF ਗਾਂ ਵਾਂਗ ਆਉਂਦੇ ਨੂੰ ਮੂੰਹ ਟੱਡਿਆ ਹੋਵੇ, ਇਹਨਾਂ ਨੂੰ ਨੀ ਕੋਈ ਪਰਵਾਹ, ਭਲਾ ਮੀਂਹ ਆਉਂਦਾ ਰਹੇ, ਪਰ
ਠੀਕ ਹੈ, ਬਿਲਕੁਲ ਸਹੀ ਗੱਲ। ਠੰਡੀਆਂ ਠੰਡੀਆਂ।
18 ਕਿਲੋ ਵੈੜ ਦੇ ਕੋਲ ਬੋਲਾ ਹੋਊਗਾ ਹੁਣ ਚਵਾਵਾਂ,
ਹਾਂ,
ਮਗਰ ਵੱਛੀ
ਮਗਰ ਵੱਛੀ 18 ਕਿਲੋ ਬੋਲਾ ਹੋਊ ਤੇ ਕੋਈ ਰੱਸੀ ਨਹੀਂ ਪਾਉਣੀ।
ਮਗਰ ਵਛੀ ਆ। ਹਾਂਜੀ,
ਫਰਿੱਜ ਆ ਵੀਰ ਜੀ, ਇੰਨੀ ਠੰਡੀ ਆ।
ਆ ਠੰਡੀ ਧੀਰੀ ਤੇ ਸਾਫ ਸੁਥਰੀ ਲੈ ਕੇ ਬੱਚੇ ਨੂੰ।
ਲਿਆਉਣੀਆਂ ਜ਼ਰੂਰ ਸ਼ਾਹੀ ਵਾਲਿਆ, ਪਰ ਲਿਆਉਣੀਆਂ ਫਰਿੱਜਾਂ ਹੀ ਆ ਠੰਡੀਆਂ।
ਲਾ ਫਰਿੱਜਾਂ ਲਿਆਉਣੀਆਂ ਆ। ਬੱਚੇ ਦਾ ਥੋੜਾ ਕਰਦੀ ਆ, ਉਹਨਾਂ ਦਾ ਹੱਥ ਹੁੱਥ ਲਵਾ ਕੇ ਵਿਖਾ ਦਿੰਨੇ ਆ।
ਐਦਾਂ ਐਦਾਂ ਵੀ ਥੱਲੇ ਬਹਿਨੇ ਆ, ਠੰਡੀ ਸੀਲ ਆ, ਚਵਾ ਪਸੀਨਾ
ਠੀਕ ਜੀ,
ਲੱਗਾ ਫਿਰ ਇਹਦਾ ਰੋਹ ਵਰਗੀ ਧਾਰ ਆ ਪੋਲੀ।
ਦੀ ਇੱਕ ਨੰਬਰ।
ਠੀਕ ਜੀ,
ਪੂਰੀ ਸੇਵਾ ਕਰੇ, 22-23 ਕਿਲੋ ਦੁੱਧ ਚੱਲਣ ਵਾਲੀ ਆ ਆਰਾਮ ਨਾਲ। ਮਗਰ ਵੱਛੀ ਆ, ਅੱਜ ਛੇ ਛੇਵਾਂ ਕੁ ਦਿਨ ਆ ਸੂਈ ਨੂੰ, ਵਧੀਆ 18 ਕਿਲੋ ਦੁੱਧ ਚੱਲਣ ਦੀ ਆ।
ਚੱਲੂਗੀ। ਲਓ ਜੀ, ਆ ਜਾ ਵਛੀ ਵੇਖ ਲਓ ਜੀ। ਵਛੀ ਦਾ ਨਾੜੂ ਨਾਲ ਹੀ ਆ।
ਨਾਲ ਨਾਲ ਹੀ।
ਲਓ ਜੀ, ਠੰਡੀ ਸੀਲ ਆ, ਕੋਈ ਕਾਹਲੀ ਕੂਲੀ ਪੈਣ ਵਾਲੀ ਨਹੀਂ।
ਬਾਕੀ ਆ ਵੀ ਵੀਰ ਗੱਲ ਹੀ ਕੋਈ ਨਹੀਂ, ਬਹੁਤ ਚੰਗੀ ਆ, ਸਾਫ ਹੈ ਜਿੰਨੀ ਹੈਗੀ,
ਹਾਂਜੀ, ਠੀਕ ਹੈ ਜੀ। ਦੇਖੋ ਪੂਛ ਪਾਛ ਚੁੱਕਣ ਦੀ, ਠੰਡੀ ਪੂਰੀ।
ਗੱਲ ਹੀ ਕੋਈ ਨਹੀਂ ਵੀਰ, ਸਾਫ ਸੁਥਰੀ ਵੱਛੀ ਵੀ, ਠੰਡੀ ਧੀਰੀ।
ਠੀਕ ਜੀ।
ਇਹਨਾਂ ਮਾੜਾ ਜਿਹਾ ਕੈਮਰੇ ਕੋਲ ਡਰਦੀ, ਕੋਈ ਗੱਲ ਹੀ ਨਹੀਂ।
ਹਾਂਜੀ, ਵਧੀਆ।
ਮੁੱਲ ਵੀਰ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ।
ਹਾਂਜੀ
ਮੁੱਲ ਵੈੜ ਦਾ ਭਾਵੇਂ ਕਰੀਏ 65, 60 ਜੋ ਦੋ ਛੱਡਦਾ 58,000।
ਹਾਂਜੀ, 58 ਦੀ।
ਹਾਂਜੀ,
ਹਾਂ ਨਾ ਵੀਰ ਜੀ, 55 ਦੀ
ਲਓ ਜੀ, 55 the and.
55 ਦੀ ਐਂਡ And
ਸ਼ੋਰ ਛੱਪਾ ਵਿੱਚ
ਲਓ ਜੀ, ਫਰਿੱਜ 55,000 ਦੀ,
ਛੋੜ ਛੱਪਾ ਸਭ ਤੋਂ ਕਰਤਾ।
ਐਂਡ।
ਠੰਡੀ ਸੀ।
ਹਾਂਜੀ,
ਆਹ ਗਾੜੀ ਵੀਰ ਜੀ ਆ ਗਈ ਗਿਰ ਪਿਓਰ, ਗਿਰ ਨਸਲ ਪਿਓਰ ਆ ਤੇ ਇਹ 5 ਮਹੀਨਿਆਂ ਦੀ ਗੱਭਣ ਆ।
ਗਿਰ। ਦੱਸੋ ਜੀ ਕੀ ਖੂਬੀਆਂ? ਇਹ ਪੰਜਾਂ ਮਹੀਨੇ ਗੱਭਣ ਆ।
ਹਾਂਜੀ ਹਾਂਜੀ,
5 ਮਹੀਨਿਆਂ ਦੀ ਗੱਭਣ ਹੈ,
ਧਿਆਨ ਆ, ਧਿਆਨ ਆ ਜੀ।
ਡਰਦੀ ਥੋੜੀ ਹੈ। ਚਲੋ ਕੋਈ ਗੱਲ ਨਹੀਂ, ਧਿਆਨ ਨਾਲ।
ਕੈਮਰੇ ਕੋ ਬੜਾ ਡਰਦੀ ਆ।
ਆਪਣਾ ਘਰੋਂ ਨਹੀਂ ਕੱਢੀ, ਇਕੱਠੀਆਂ ਅਮਰ ਰਹਿੰਦੀਆਂ ਸੀ ਉਹਲੇ ਥਾਂ ਤੇ।
5 ਮਹੀਨਿਆਂ ਦੀ ਗੱਭਣ ਆ, ਮਗਰ ਵੱਛੀ ਆ ਤੇ 7-8 ਕਿਲੋ ਦੁੱਧ ਜੀ।
ਮੱਛੀ ਬਾਅਦ ਖਾ ਦਿੰਦੇ ਆ। 7-8 ਕਿਲੋ ਹੈਗਾ।
ਹਾਂ, 7 ਕਿਲੋ ਵਧੀਆ ਦੁੱਧ ਉਹ ਚਵਾਵਾਂ।
ਠੀਕ ਜੀ।
ਠੰਡੀ ਸੀਲ ਆ, ਕੋਈ ਰੱਸੀ ਪਾਉਣ ਦੀ ਲੋੜ ਨਹੀਂ।
ਪੰਜਾਂ ਵਿੱਚ ਚੈੱਕ ਪਾਸ ਗੱਬਣ।
ਚੈੱਕ ਪਾ।
ਚੈੱਕ ਪਾਸ ਕੇ ਮਗਰ ਵੱਛੀ ਵੀ ਗਿਰ ਹੈ ਵੀਰ ਜੀ, ਵੱਛੀ ਵੀ ਹੈ ਮਗਰ ਸਾਲ
ਠੀਕ ਹੈ। ਮਗਰ ਵਛੀ ਵੀ ਹੈਗੀ ਦੇ। ਲਓ ਜੀ, ਤਿੰਨ ਤਿੰਨ ਫਾਇਦੇ ਆ, ਗੱਬਣ, ਦੁੱਧ ਤੇ ਇੱਕ ਮਗਰ ਵਛੀ।
ਮਗਰ ਇੱਕ ਬੱਚਾ, ਵੱਛੀ ਬਣ ਗਿਆ ਆ।
ਮਗਰ ਵੱਛੀ ਵੀ ਗੇਰੀ ਆ,
ਗਿਰ ਵਛੀ ਮਗਰ ਦੀ। ਧਿਆਨ ਨਾਲ, ਧਿਆਨ ਨਾਲ। ਬੰਦ ਹੋ ਜੀ।
ਡਰਦੀ ਮੜਾ ਕੈਮਰੇ ਕੋਲ ਪਤਾ ਨਹੀਂ।
ਠੀਕ ਠੀਕ, ਬੰਦ ਬੰਦ ਬੰਦ। ਬਾਕੀ ਠੰਡੀ ਐ ਨਿਆਂ ਨਿਆਂ ਪਾ ਕੇ ਤੇ ਇਦਾਂ ਹੀ।
ਬਿਨਾਂ ਵੰਗੇ ਤੋਂ ਵੀਰ ਜੀ, ਵੰਗੇ ਤੋਂ ਬਿਨਾਂ।
ਕੋਈ ਗੱਲ ਨਹੀਂ ਵੀਰ ਇਦਾਂ।
ਬਿਨਾਂ ਵੰਗੇ ਤਾਂ ਬਾਈ ਕਹਿੰਦਾ ਚੋਈਦੀ ਆ ਵੀ ਠੰਡੀ ਸੀ, ਕੋਈ ਆ ਭਰਾ ਇੱਥੇ ਆ ਗਏ
ਮੁੱਲ ਵੀਰ ਜੋ ਮਰਜ਼ੀ ਕਰੀਏ,
ਅੱਜ ਭਾ
ਚੋਕੇ ਵੀ ਖੜ ਸਕਦਾ।
ਮੁੱਲ ਜੋ ਮਰਜ਼ੀ ਕਰੀਏ, ਮੁੱਲ ਭਾਵੇਂ 35 30 ਚ ਦੋ ਛੇ 28,000 ਦੀ
ਵੀਰ ਜੀ ਸਾਰੇ ਜਾਇਜ਼ ਮੁੱਲ ਹੈ, ਜਾਇਜ਼।
28,000 ਦੀ।
ਹਾਂ ਨਾ ਵੀਰ ਜੀ, ਪੰਜੀ ਦੀ
ਐਂਡ।
ਲਓ ਜੀ, ਪਹਿਲਾਂ ਬੱਛੀ ਵਿਖਾ ਦਈਏ।
ਹਾਂਜੀ, ਵੱਛੀ ਵਿਖਾ ਦਿਓ।
5000 ਦੀ ਮਗਰ ਵੱਛੀ ਆ।
ਵੱਛੀ ਸਹੀ ਗੱਲ ਹੀ।
5000 ਦੀ ਵੱਛੀ ਆ ਜਿਹੜੀ 20 ਚ ਗਾਈ ਰਹਿ ਗਈ ਪੰਜ।
ਤਾਂ ਗੇਰ ਗਾਈ ਲੱਭਣ ਜਾਈਏ ਨਾ, ਗੇਰ ਗਾਈ ਲੱਭਣ ਜਾਈਏ ਲੱਭਦੀ ਨਹੀਂ ਆ।
ਗਾੜੀ ਵੀਰ ਇੱਕ ਵੈੜ ਹੋਰ ਚੰਗੀ ਜਬਰ,
ਵੇਖੋ ਜੀ, ਵੱਛੀ ਵੀ ਗਾਂ ਕਿੰਨੀ ਤਿਆਰ ਸੋਹਣੀ ਪਾਲੀ ਆ, ਕਿੱਡੀ ਸੋਹਣੀ ਮਗਰ ਵੱਛੀ ਫਰੀ।
ਅੱਜ ਵੀਰ ਜੀ ਸਾਰੀਆਂ ਨਸਲਾਂ ਲੈਂਦੀਆਂ, ਸਾਹੀਵਾਲ, ਗੇਰ, ਜਰਸੀ, ਇਹ ਚੱਲ ਸਵੇਰੇ ਆਉਣਗੀਆਂ।
ਠੀਕ ਆ ਬਾਈ ਜੀ, ਐ ਸਵੇਰੇ ਹੋਣਗੇ।
ਇੱਕ ਤੋਹਫਾ ਵੱਛੀ ਵੀਰ ਕੁਆਲਿਟੀ ਵਾਲੀ।
ਲਓ ਜੀ, ਆ ਤੇ ਇਹ ਨਗੀਨਾ ਕਿੱਥੋਂ ਆਉਂਦਾ ਬਾਈ ਜੀ ਕੱਢ ਕੇ?
ਆਹ ਵੇਖੋ ਜਰਸੀ ਵੱਛੀ ਆਈ ਆ, ਇਹਦੀ ਪਤਾ ਤਸਵੀਰ ਫੋਟੋ ਖਿੱਚ ਕੇ ਫੋਨ 'ਚ ਰੱਖ
ਇਹ ਬੜੀ ਦੂਰੋਂ ਵੀਰ ਜੀ ਆਇਆ ਜੀ।
ਇਹ ਨਾ ਵੱਛੀ ਆਹ ਤੇ ਵੀਰ ਇੱਕ ਤੇ ਹੁੰਦੇ ਵੀ ਜਾਨਵਰ ਕੱਲੇ ਦੁੱਧ ਪੀਣ ਨੂੰ,
ਛੱਡੇ ਭਲਾ ਜਾਂ ਸ਼ੋਭੀ ਚਲਾ ਲੇ, ਇਦਾਂ ਦੀ ਵੱਛੀ ਆ।
ਹਾਂ,
ਇਹ ਫੋਟੋ ਖਿਚਾ ਕੇ ਰੱਖਣ ਵਾਲੀਆਂ ਸ਼ੋਭੀ 'ਚ ਇਦਾਂ ਦੀਆਂ ਵੱਛੀਆਂ।
ਇਹ ਤੇ ਤਸਵੀਰਾਂ ਤੇ ਆਹ ਵੱਛੀ ਦਾ ਕੋਈ ਮੁੱਲ ਨਹੀਂ, ਏਡੀ ਜ਼ਿਆਦਾ ਚੰਗੀ,
ਵੇਖੋ ਜੀ ਕਿੱਡਾ ਸੋਹਣੀ ਬੂਥੀ ਬਾਥੀ ਲੱਗੀ ਆ ਟੌਪ ਦੀ।
ਪੂਰੀ ਸੁਥਰੀ ਕੇ।
ਨਿੱਕੀ ਕੀ ਬੂਥੀ ਆ, ਅੱਖਾਂ ਵੇਖੋ ਕਿਦਾਂ
ਹਾਂ, ਤੇ ਬੱਚਾ ਮਰਿਆ।
ਬੱਚਾ ਮਰ ਗਿਆ ਵੀਰ ਵੈੜ ਦਾ, ਬੱਚਾ ਮਰਿਆ, ਜਿਹੜੀ ਗੱਲ
ਇੱਕ ਗਿੱਠ ਬੂਥੀ
ਠੀਕ ਹੈ।
ਇਦਾਂ ਨਹੀਂ, ਬੱਚਾ ਮਰੀ ਵੱਛੀ, ਬੱਚਾ ਮਰ ਗਿਆ, ਦੁੱਧ 10 ਕਿਲੋ ਹੋਊ ਵੱਛੀ ਕੋ ਵਧੀਆ ਤੇ ਬਿਲਕੁਲ ਜਾਇਜ਼ ਭਾਅ ਨਾਲ।
ਹਾਂਜੀ ਹਾਂਜੀ,
ਠੰਡੀ ਸੀਲ
ਠੰਡੀ ਇਦਾਂ ਹੀ ਬਿਨਾਂ ਵੰਗੇ ਤੋਂ।
ਬਿਨਾਂ ਬੰਗੇ ਤੋਂ ਕੇ
ਏਦਾਂ ਵੀਰ ਬਹਿ ਜਾ ਥੱਲੇ ਕੇ, ਇਹਨੂੰ ਵੰਗੇ ਵੁੰਗੇ ਦੀ ਕੋਈ ਲੋੜ ਨਹੀਂ।
ਐਦਾਂ ਹੀ, ਐਦਾਂ ਹੀ ਵੀਰ।
ਵੇਖੋ ਜੀ ਜਰਸੀਆਂ।
ਵੱਛੀ ਇਹ ਉਹੋ ਜੀ ਥੋੜਾ ਵਾ।
ਆਹ ਵੇਖੋ ਜੀ, ਵੇਖੋ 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 ਆਨੰਦ, ਇਹ ਦੰਦਾਂ ਨੀ ਜਾਪਦਾ।
ਦੇਖੋ ਕੀ ਚੀਜ਼ ਹੈ।
ਦੋਂਦੀ ਦੋਂਦੀ ਆ,
ਦੰਦਾਂ ਦੰਦਾਂ ਚ
ਦੋਂਦੀ।
ਦੋਂਦੀ ਵੱਛੀ ਪਹਿਲਾਂ ਸੂਈ ਵੀਰ ਜੀ,
ਲਓ ਜੀ,
ਠੰਡੀ ਏਡੀ ਚੰਗੀ ਕੋਈ ਹਿਸਾਬ ਨਹੀਂ।
ਪਹਿਲਣ
ਆ ਵੇਖੋ
ਐਦਾਂ ਬਹਿ ਜਾਓ ਭਾਵੇਂ।
ਆਹ ਵੇਖੋ ਜੀ, ਇਹ ਕਮਾਲਾਂ ਕਿਤੋਂ ਲੱਭਣੀਆਂ।
ਫਰਿੱਜ ਆਈ ਆ, ਫਰਿੱਜ ਕੇ।
ਠੀਕ ਜੀ, ਭਾਵੇਂ ਤੁਸੀਂ ਪਾਇਓ ਹੈਪੀ ਜੀ ਮਗਰਲੇ ਬੰਨੇ।
ਪੂਰੀ ਜ਼ਿਆਦਾ ਚੰਗੀ।
ਬਹੁਤ ਕੋਈ ਗੱਲ ਨਹੀਂ ਵੀਰ ਜੀ, ਦੋਵੇਂ ਪਾਸੇ ਗਾਂ ਕੋਈ ਗੱਲ ਨਹੀਂ ਤੇ।
ਮੈਂ ਕਿਹਾ ਵੀਰ ਜੀ ਭਰਾ ਸਾਰੇ ਸਾਰੇ ਬਹਿ ਜਾਓ ਸਾਰੇ ਹੀ, ਕੋਈ ਗੱਲ ਹੀ ਨਹੀਂ ਆ। ਆ ਵੇਖੋ
ਲਓ ਜੀ ਵੇਖੋ,
10 ਕਿਲੋ ਦੁੱਧ ਵੀਰ ਚਵਾਵਾਂ ਹੋਊ ਬੈਠ ਕੋ। ਤੇ
ਨੰਦ ਪੂਰੇ ਨੰਦ ਆ ਤੇ
ਇਹਦਾ ਮੁੱਲ ਕੋਈ ਥੋੜਾ ਜ਼ਿਆਦਾ ਆ, ਜਾਇਜ਼ ਆ।
ਛੱਡ ਦੇਖੋ ਵੇਖਣੀ ਮੁਖਣੀ ਬਹੁਤ ਚੰਗੀ ਵੱਛੀ ਜੀ, ਸਾਫ ਹੈ ਜਮਾ।
ਵੇਖੋ ਜਿਹਨੂੰ ਕਹਿੰਦੇ ਘੜੀ ਮੁੜੀ ਸ਼ਕਲ ਹੀ ਵੇਖੀ ਜਾਈਏ ਇਹਦੀ।
ਮੈਂ ਕਿਹਾ ਵੀਰ ਜੀ ਸ਼ੋਭੀ ਚ ਫੋਟੋ ਲਾਉਣ ਵਾਲੀ ਆ ਵੀ ਯਾਦ ਕਰਕੇ ਵੱਛੀ ਰੱਖੀ ਆ।
ਦੱਸੋ ਜੀ,
ਦੇਖੋ ਗੇਟ ਦੀ ਬੂਥੀ ਵੀਰ ਬਹੁਤ ਜ਼ਿਆਦਾ ਚੰਗੀ ਆ।
ਥੋੜੇ ਫਟਿਆ ਰਾਜਣੀ ਆ ਕੋਈ ਹਨਾ।
ਇਹ ਬਸ ਬਸ ਥੋੜੀ ਜਿਹੀ ਇੱਕ ਵਾਰੀ ਭਰ ਕੇ ਭਰਾ ਦੋ ਦਿਨ ਵੰਡ ਚੱਲ ਜਾਓ, ਕੋਈ ਗੱਲ ਹੀ ਨਹੀਂ।
ਦੋ ਦਿਨ ਵਾਂਢੇ ਚੱਲ ਜਾਓ, ਬਾਅਦ ਆਓ ਨਾ ਭਾਵੇਂ
ਹਾਂ
ਤੂੜੀ ਦੇ ਬੰਜ ਪਾਣੀ ਵਾਲੀ।
ਆ ਕੇ ਚਲੋ।
Pure jersey pure.
ਠੀਕ ਹੈ ਜੀ।
ਪਿਓਰ ਜਰਸੀ ਜਿਹੜੀ ਆ।
ਚਵਾ ਵੀ ਦੀਆਂ ਲਗਾ ਨਿਗਾਹ ਨਾ ਭਾਵੇਂ ਇੱਕ ਮਿੰਟ ਜਦੀ ਬਾਲਟੀ ਭਰ ਦੇ।
ਹਾਂ, ਬੱਚਿਆ ਥੋੜਾ ਹੇਜ ਕੀਤਾ ਆ ਮਰਨ ਕਰਨ।
ਹਾਂਜੀ
ਚਲੋ ਦੁੱਧ ਪੂਰਾ ਆ ਤੇ ਪੂਰਾ ਹੋਰ ਦਊਗੀ ਜੀ।
ਦੁੱਧ ਵੀਰ ਜਦੋਂ
ਵੀਰ ਜੀ, ਵਧੇਗੀ ਦੁੱਧੋਂ ਜੇ।
ਵੱਛੀ ਵੱਜਦੀ ਹੋਊ ਦੁੱਧ 13-14 ਕਿਲੋ ਦੁੱਧ ਦਊਗੀ।
ਬੱਚਾ ਥੋੜਾ ਹੇਜ ਕਰ ਗਈ ਆ।
ਥੋੜਾ ਉੱਪਰੇ ਥਾਂ ਕਣ ਕੇ ਆਣ ਕੇ ਡੰਗਰ ਥੋੜਾ ਕਰ ਜਾਂਦਾ ਆ।
ਬਿਲਕੁਲ ਜਾਇਜ਼ ਵੀਰ ਮੁੱਲ।
ਠੀਕ ਹੈ, ਠੀਕ
ਜੇ ਵੱਛੀ ਬੰਦਾ ਜਿੰਨੇ ਦੀ ਵੈੜ ਵੀਰ ਲਿਆਇਆ ਨਾ, ਜੇ ਉਹ ਹਿਸਾਬ ਨਾਲ ਗਿਣੀ ਆ ਤੇ ਵੱਛੀ ਬੜੀ ਮਹਿੰਗੀ ਆਈ ਜੇ।
ਵੱਛੀ ਵੀਰ ਜੀ ਆਪੇ ਦੁੱਧ ਤੇ ਚੜਨੀ, ਵੰਡ ਬੜਾ ਖਾਂਦੀ ਆ।
ਠੀਕ ਹੈ, ਠੀਕ ਹੈ।
72-73 ਹਜ਼ਾਰ ਦੀ ਵੱਛੀ ਉੱਥੋਂ ਆਈ ਤੇ ਖਰਚਾ ਉੱਤੇ ਪਿਆ ਜਿੱਥੋਂ ਫਾਰਮ ਦੇ ਵਿੱਚੋਂ ਵੱਛੀ ਆਈ ਆ।
ਜੇ ਜਿੱਤੋਂ ਆਈ ਇਹ ਪਤਾ, ਇਹ ਤੋਂ ਜ਼ਿਆਦਾ ਪੂਛ ਅਗਲਾ ਪੂਰੀ ਕੱਟੀ, ਇਹ ਤੋਂ ਪਤਾ ਲੱਗਦਾ ਵੀ ਕਿਹੜੇ ਥਾਂ ਤੋਂ ਆਈ ਆ।
ਆਹ ਵੇਖੋ, ਫਾਰਮ ਦੇ ਵਿੱਚੋਂ ਵੱਛੀ ਆਈ, ਪਰ
ਨਹੀਂ ਤੇ
ਫਾਰਮ ਕੇ ਜਿਆਦਾ ਪੁੱਛਾ
ਇਹ ਆ ਵੀ
ਲੋਕਲ ਦੇ ਪੂਛ
ਕਰਦੇ ਆ।
ਬਿਲਕੁਲ ਜਾਇਜ਼ ਵੀਰ ਮੁੱਲ ਜਿੰਨੇ ਦੀ ਵੈੜ ਦੇ ਦੇਣੀ, ਮੁੱਲ ਭਾਵੇਂ ਜੋ ਮਰਜੀ, ਹਾਂ ਤੇ ਨਾ 35,000 ਦੀ ਐਂਡ।
ਪਾਛ ਕੱਟ ਦੇਣੀ, ਫਾਰਮ 'ਚ ਵੱਛੀ ਆਈ ਏ। 35 ਦੀ
ਬਿਲਕੁਲ ਜਾਇਜ਼ ਵੀਰ ਵੈੜ ਪਾਈ ਆ।
500 ਹਜ਼ਾਰ ਸਾਈ
ਕਰ ਦਾਂਗੇ ਵੀਰ ਜੀ, 1000
1000 ਕਰ ਦਾਂਗੇ ਵੀਰ ਜੀ, 34,000
ਸ਼ਾਰਟ
ਕਰ ਦਾਂਗੇ ਮਾਨ।
ਦੀ ਜਾਣ ਦੋ।
34,000 ਦੀ। ਠੀਕ ਹੈ ਜੀ, 34,000 ਦੀ।
ਹੁਣ ਬਿਲਕੁਲ ਜਾਇਜ਼ ਜੇ।
ਹਾਂ ਨਾ, ਇਹ ਨਸਲਾਂ ਬਹੁਤ ਘੱਟ ਲੱਭਦੀਆਂ ਆ,
ਬਿਲਕੁਲ ਕੋਈ ਵੀਰ ਜ਼ਿਆਦਾ ਹੋਈ ਕਵੇ ਨਾ, ਧੱਕਾ ਨਾ ਕਰੇ, ਬਿਲਕੁਲ ਜਾਇਜ਼।
ਲੱਭਣ ਜਾਈਏ ਜਰਸੀ
ਠੰਡੀਆਂ
ਠੰਡੀ ਕਵਰ ਆ ਵੀਰ ਸਾਫ,
ਪਿਓਰ ਜਿਹੜੀ ਲੱਭਦੀ ਨਹੀਂ ਆ।
ਨਹੀਂ ਲੱਭਦੀ। ਤੇ ਗਾਂ ਕਿਤੇ ਵੱਛੀ ਤਿਆਰ ਹੈ, 1.5 ਲੱਖ ਦੀ ਵੱਛੀ ਆ,
ਫੋਟੋ ਲਵਾਉਣ ਵਾਲੀ ਵੱਛੀ, ਫੋਟੋ ਲਵਾਉਣ ਵਾਲੀ।
ਰਮਾਨ ਆ ਵੀਰ ਜੀ।
ਰਮਾਨ ਨਾਲ 1.5 ਲੱਖ ਦੀ ਵੱਛੀ ਤਿਆਰ ਹੋਈ ਵਿਕਦੀ ਏ।
ਬਹੁਤ ਚੰਗੀ ਵੀਰ, ਸਾਫ ਆ।
ਜਿਹੜਾ ਵੀਰ ਲੈ ਕੇ ਨਾ ਫੋਟੋ ਲਵਾ ਘਰ ਲਾਵੇ ਭਾਵੇਂ।
ਸ਼ਾਹੀ ਆ ਤੇ ਜਰਸੀ ਦੋਵੇਂ ਲੈ ਜੇ ਰਿਸ਼ਤੇਦਾਰ ਭੈਣ ਭਰਾ, ਪਾਣੀ ਫੇਰ ਪੀਓ, ਪਹਿਲਾਂ ਇਹਨਾਂ ਨੂੰ ਵੇਖੂਗਾ, ਠੀਕ ਗੱਲ ਹੈ, ਦਰਸ਼ਨ ਕਰੂ।
ਠੀਕ ਹੈ ਜੀ, ਇਹਨਾਂ ਦੇ ਦਰਸ਼ਨ ਕਰੇ ਉਹ ਤੇ ਗਊ ਮਾਤਾ ਮੱਥਾ ਟੇਕੇ ਸਵੇਰੇ ਸਵੇਰੇ ਉੱਠ ਕੇ ਉਹਨੂੰ
ਅੱਜ ਆ ਗਈ ਜਰਸੀ
ਉਹਨੂੰ ਪੇੜਾ ਪੂੜਾ ਚਾਰੇ ਉਦਾਂ ਕੰਮ
ਸਵੇਰੇ ਪੇੜਾ, ਇੱਕ ਆਟੇ ਦਾ ਪੇੜਾ, ਸੁੱਚਾ ਪੇੜਾ, ਜੂਠਾ ਨਹੀਂ,
ਤੇ ਗਿਰ ਤੇ ਸ਼ਾਹੀ ਵਾਲੀਆਂ
ਉਹਨੇ ਉਦਾਂ ਵੀਰ ਜੀ ਮਗਰ ਮਗਰ ਭੱਜੀ ਫਿਰਿਆ ਕਰਨਾ, ਪੇੜਾ ਮਾਰਿਆ ਤੇ।
ਸੁੱਚਾ ਪੇੜਾ ਚਾੜੇ ਤੇ ਸਿਰ 'ਚ ਮੱਥਾ ਟੇਕੇ,
ਕੰਮ ਬਰਕਤਾਂ ਪੈਣਗੀਆਂ।
ਬਰਕਤਾਂ ਮੰਗਦੀਆਂ।
ਮੱਥਾ ਟੇਕ ਕੇ ਜਾਵੇ, ਜਿਹੜੇ ਕੰਮ ਉਹ ਕੰਮ ਬਣ ਜਾਣਗੇ ਸਾਰੇ ਕੰਮ ਬਾਬਾ ਜੀ ਆ। ਤੇ ਇਹ ਬਾਬਾ ਬਾਬਾ ਸਾਡੇ ਕੋਲ ਤਾਂ ਪਸ਼ੂ ਆ ਬਾਈ ਕੋਲ। ਤਾਂ ਵਧੀਆ ਲਾਈਕ ਕਮੈਂਟ ਸ਼ੇਅਰ ਯਾਰਾ ਖਿੱਚ ਕੇ ਤੇ ਵਧੀਆ ਨਗੀਨੇ ਆ।
ਵੱਧ ਤੋਂ ਵੱਧ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ ਚੈਨਲ ਨੂੰ।
ਠੀਕ ਹੈ ਜੀ, ਠੀਕ ਹੈ।
ਜਿੰਨੇ ਭੈਣ ਭਰਾ ਆਪਣੇ ਚੈਨਲ ਨੂੰ ਵੇਂਹਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
2-4 ਦਿਨ ਕੰਮ ਹੀ ਵੀਡੀਓ ਲੇਟ ਹੋ ਗਈ ਆ, ਹੋ ਗਏ ਹੁਣ।
ਮੇਲਾ ਵੇਖਣ ਚੱਲ ਗਏ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਜਾਣਾ ਜਿਹੜਾ ਮਹਾਰਾਜ ਘਰ ਜ਼ਰੂਰ ਜਾਣਾ ਚਾਹੀਦਾ, ਵਾਹਿਗੁਰੂ ਦੇ ਚਰਨਾਂ 'ਚ।
ਡੱਕੇ ਚਾੜ ਦਾਂਗੇ ਵੀਰ ਮਾਲ ਦੇ ਫੇਰ, ਮਾਲ ਦੇ ਫੇਰ ਵੀਰ ਜੀ ਡੱਕੇ ਚਾੜ ਦਾਂਗੇ।
ਠੀਕ ਹੈ ਬਾਈ, ਬੋਲੋ ਐਡਰੈਸ ਜੀ।
ਹਾਂਜੀ ਹਾਂਜੀ। ਫੋਨ ਨੰਬਰ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਭੋਮਾ ਦੇ ਨੰਬਰ ਬੋਲਤਾ।
ਹਾਂਜੀ ਹਾਂਜੀ। ਤਹਿਸੀਲ ਮਜੀਠਾ। ਹਾਂਜੀ, ਫੋਨ ਨੰਬਰ ਬੋਲਦਾ। ਸਤਿ ਸ਼੍ਰੀ ਅਕਾਲ ਜੀ।
ਠੀਕ, ਸਤਿ ਸ਼੍ਰੀ ਅਕਾਲ ਜੀ।